ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਨਮੁਖ ਤੁਹਾਡੀ ਦੋਸਤ ਰਾਜਵੀਰ ਜੌਹਲ ਤੁਹਾਡੇ ਲਈ ਬਹੁਤ ਹੀ Hearttouching emotional ਕਹਾਣੀ ਲੈ ਕੇ ਹਾਜ਼ਰ ਹੋਈ ਹਾਂ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਜੀ। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, video ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਬਹੁਤ ਹੀ ਸੋਹਣੀ ਤੇ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ, ਭੈਣ ਭਰਾ ਦੇ ਦੁੱਖਾਂ ਨੂੰ ਬਿਆਨ ਕਰਦੀ punjabi ਕਹਾਣੀ, ਉੱਘੇ ਕਹਾਣੀਕਾਰ ਸਰਦਾਰ ਨਾਨਕ ਸਿੰਘ ਦੀ ਕਲਮ ਤੋਂ ਰੱਖੜੀ। ਵੀਰਾਂ ਵਾਲਿਓ, ਰੱਖੜੀਆਂ ਲੈ ਲਓ, ਰੱਖੜੀਆਂ। ਇੱਕ ਮੁਸਲਮਾਨ ਮੁੰਡੇ ਨੇ ਬਾਰੀ ਹੇਠੋਂ ਲੰਘਦਿਆਂ ਫਿਰ ਕਿਹਾ, ਵੀਰਾਂ ਵਾਲਿਓ, ਰੱਖੜੀਆਂ ਲੈ ਲਓ, ਰੱਖੜੀਆਂ। ਸੋਮਾ ਛੇਤੀ ਨਾਲ ਸੁਆਹ ਵਾਲੇ ਹੱਥ ਧੋ ਕੇ ਜਾਲੇ ਵਿੱਚੋਂ ਕੁਝ ਧੇਲੇ ਚੁਣ ਕੇ ਹੇਠਾਂ ਉਤਰੀ। ਸਾਰੀ ਚੰਗੇਰ ਫੋਲ ਕੇ ਉਸ ਨੂੰ ਇੱਕ ਰੱਖੜੀ ਪਸੰਦ ਆਈ। ਮੁੰਡਾ 6 ਪੈਸੇ ਮੰਗਦਾ ਸੀ, ਪਰ ਸੋਮਾ ਪਾਸ 10 ਦਿਨਾਂ ਦੀ ਖੱਟੀ ਕੁੱਲ 10 ਧੇਲੇ ਸਨ। ਉਸ ਨੇ ਆਪਣੀ ਸਾਰੀ ਪੂੰਜੀ ਮੁੰਡੇ ਨੂੰ ਫੜਾ ਦਿੱਤੀ ਤੇ ਬਿਟਰ-ਬਿਟਰ ਉਸ ਦੇ ਮੂੰਹ ਵੱਲ ਵੇਖਣ ਲੱਗੀ। ਮੁੰਡੇ ਨੇ ਇੱਕ ਪੈਸਾ ਹੋਰ ਮੰਗਿਆ, ਪਰ ਸੋਮਾ ਕੋਲ ਹੋਰ ਪੈਸਾ ਨਹੀਂ ਸੀ। ਉਸ ਨੇ ਸਲਾਹ ਕੀਤੀ ਕਿ ਜ਼ਰਾ ਏਦੂੰ ਘਟੀਆ ਲੈ ਲਵਾਂ। ਉਹ ਫੇਰ ਫੋਲਾ-ਫਾਲੀ ਕਰਨ ਲੱਗੀ, ਪਰ ਉਸ ਦਾ ਜੀਅ ਇਹ ਪਹਿਲੀ ਰੱਖੜੀ ਨੂੰ ਹੱਥੋਂ ਛੱਡਣ ਨੂੰ ਨਹੀਂ ਸੀ ਕਰਦਾ। ਇਸ ਮੁੰਡੇ ਨੂੰ ਖੜ੍ਹਾ ਕਰਕੇ ਉਹ ਉੱਪਰ ਗਈ। ਚਾਚੀ ਜੀ, ਇੱਕ ਪੈ। ਗੱਲ ਅਜੇ ਉਸ ਦੇ ਮੂੰਹ ਵਿੱਚ ਹੀ ਸੀ ਕਿ ਉਸ ਦੇ ਹੱਥ ਵਿੱਚ ਦੋਹਰੇ ਮੋਤੀਆਂ ਵਾਲੀ ਰੱਖੜੀ ਵੇਖ ਕੇ ਮੱਥੇ ਤੇ ਤਿਊੜੀ ਪਾ ਕੇ ਬਿੰਦਰੋ ਬੋਲੀ, ਹਨੇਰ ਆ ਕੇ ਲੱਗਾ ਏ ਤੇਰਿਆਂ ਪੈਸਿਆਂ ਨੂੰ। ਐਧਰੋਂ ਆਈ ਦੇ ਪੈਸਾ, ਓਧਰੋਂ ਆਈ ਦੇ ਧੇਲਾ। ਜਿੱਕਣ ਪਿਓ ਔਤਰਾ ਮਰਨ ਲੱਗਾ ਥੈਲੀਆਂ ਸੌਂਪ ਗਿਆ ਸੀ ਸੋ ਮੈਨੂੰ। ਤੇ ਕਿੰਨੇ ਦੀ ਲਿਆਈ ਏਂ ਰੱਖੜੀ? ਸੋਮਾ ਸਹਿਮ ਨਾਲ ਸੁੰਗੜਦੀ ਜਾਂਦੀ ਸੀ। ਉਹ ਡਰਦੀ-ਡਰਦੀ ਬੋਲੀ, ਚਾਚੀ ਜੀ, ਮੈਂ ਤੇ ਇੱਕੋ ਪੈਸਾ ਮੰਗਿਆ ਏ, ਬਾਕੀ 3 ਪੈਸੇ ਤੇ ਮੈਂ ਆਪਣੇ ਜੋੜੇ ਹੋਏ ਸਨ। ਉਸ ਦੇ ਸਵੇਰ ਦੇ ਧੋਤੇ ਹੋਏ ਕੱਪੜਿਆਂ ਦੀ ਪੜਤਾਲ ਕਰਨੀ ਵਿੱਚੇ ਹੀ ਛੱਡ ਕੇ ਬਿੰਦਰੋ ਬੋਲੀ, ਹਾਏ ਨੀ, ਨ੍ਹੇਰ ਪੈ ਜਾਏ ਤੈਨੂੰ। ਤੇ ਇਹ ਆਨੇ ਦੀ ਰੱਖੜੀ ਤੇ ਫੂਕਣੀ ਸੀ? ਕੁੜੀਆਂ ਧੇਲੇ ਜਾਂ ਬੜੀ ਹੱਦ ਹੋਈ ਤੇ ਪੈਸੇ ਦੀ ਰੱਖੜੀ ਲੈ ਲੈਂਦੀਆਂ ਨੇ। ਇਸ ਰੰਡੀ ਦੀ ਹਰ ਗੱਲ ਜਹਾਨੋਂ ਵੱਖਰੀ ਹੁੰਦੀ ਐ। ਜਾ ਮੋੜ ਆ ਸੋ ਜਾ ਕੇ। ਸੋਮਾ ਦੇ ਪੈਰ ਧਰਤੀ ਨਾਲ ਸੀਤੇ ਗਏ। ਕੀ ਮੈਂ ਸੱਧਰਾਂ ਨਾਲ ਚੁਣੀ ਹੋਈ ਰੱਖੜੀ ਮੋੜ ਦਿਆਂ? ਇਹ ਖਿਆਲ ਕਰਕੇ ਉਸ ਦਾ ਦਿਲ ਬੈਠਦਾ ਜਾਂਦਾ ਸੀ। ਇੰਨੇ ਨੂੰ ਬਿੰਦਰੋ ਬਾਰੀ ਵਿੱਚੋਂ ਰੱਖੜੀ ਮੁੰਡੇ ਵੱਲ ਸੁੱਟਦੀ ਹੋਈ ਬੋਲੀ, ਫੜ ਕੇ ਰੱਖ ਆਪਣੀ ਰੱਖੜੀ, ਅਸੀਂ ਨਹੀਂ ਲੈਂਦੇ। ਰਤਾ ਕੁ ਜਿੰਨੀ ਰੱਖੜੀ ਤੇ 4 ਪੈਸੇ ਮੁੱਲ। ਲਾਮ ਲੱਗ ਗਈ ਏ ਜਿੱਕਣ ਰੱਖੜੀਆਂ ਦੀ। ਮੁੰਡੇ ਨੇ ਬੁੜ-ਬੁੜ ਕਰਦਿਆਂ ਰੱਖੜੀ ਪੂੰਝ ਕੇ ਛਾਬੇ ਵਿੱਚ ਰੱਖੀ ਤੇ ਫਿਰ ਉਤਾਂਹ ਤੱਕ ਕੇ ਬੋਲਿਆ, "ਏ ਮਾਈ ਜੀ, ਮੈਂ ਛੀਆਂ ਤੋਂ ਘੱਟ ਨਹੀਂ ਜੇ ਲੈਣੇ। ਮੈਂ ਇਹਦੇ ਨਾਲ ਦੀਆਂ ਦੁਆਨੀ ਦੁਆਨੀ ਤੋਂ ਵੇਚ ਕੇ ਆਇਆ ਵਾਂ। ਜੀ ਕਰੇ ਲਓ, ਜੀ ਕਰੇ ਨਾ ਲਓ।" ਛਾਬੇ ਵਿੱਚੋਂ ਧੇਲੇ ਚੁੱਕ ਕੇ, "ਐ ਲੈ ਫੜੋ ਆਪਣੇ 5 ਪੈਸੇ ਤੇ ਜਾਂ ਇੱਕ ਪੈਸਾ ਹੋਰ ਸੁੱਟੋ।" ਸੋਮਾ ਦਾ ਝੂਠ ਦੇਖ ਕੇ ਬਿੰਦਰੋ ਗੁੱਸੇ ਨਾਲ ਕੰਬਦੀ ਹੋਈ ਹੇਠਾਂ ਜਾ ਕੇ ਪੈਸੇ ਮੋੜ ਲਿਆਈ। ਇੱਧਰ ਸੋਮਾ ਆਪਣੇ ਝੂਠ ਤੇ ਸ਼ਰਮਿੰਦੀ ਹੋ ਕੇ ਪਿੱਪਲ ਦੇ ਪੱਤੇ ਵਾਂਗ ਕੰਬ ਰਹੀ ਸੀ। ਬਿੰਦਰੋ ਪੌੜੀਆਂ ਵਿੱਚੋਂ ਹੀ ਉਸ ਨੂੰ ਗਾਲ੍ਹਾਂ ਦਿੰਦੀ ਹੋਈ ਉੱਪਰ ਪਹੁੰਚੀ। ਇੱਧਰ ਕੰਧ ਨਾਲ ਸਿਰ ਜੋੜ ਕੇ ਸੋਮਾ ਫੁੱਟ-ਫੁੱਟ ਕੇ ਰੋ ਰਹੀ ਸੀ। ਰੱਖੜੀ ਫੂਕਣੀ ਸੀ? ਇਹ ਵਾਕ ਘੜੀ ਮੁੜੀ ਉਸ ਦੇ ਕੰਨਾਂ ਵਿੱਚ ਗੂੰਜ ਰਿਹਾ ਸੀ। ਪੱਕੇ ਹੋਏ ਫੋੜੇ ਲਈ ਸੂਈ ਦੀ ਮਹੀਨ ਜਿਹੀ ਚੋਭ ਹੀ ਬਥੇਰੀ ਹੁੰਦੀ ਹੈ। ਉਸ ਨੂੰ ਮਾਂ-ਪਿਓ ਦੀ ਯਾਦ ਆਈ, ਪਰ ਸੁਫ਼ਨੇ ਵਾਂਗ। ਉਹ ਸੋਚ ਰਹੀ ਸੀ, ਜੇ ਮੇਰੀ ਮਾਂ ਅੱਜ ਜਿਉਂਦੀ ਹੁੰਦੀ ਤਾਂ ਵੀਰ ਲਈ ਮੈਨੂੰ ਆਪ ਸੋਹਣੀ ਤੋਂ ਸੋਹਣੀ ਰੱਖੜੀ ਲੈ ਕੇ ਦਿੰਦੀ। ਇਸ ਖ਼ਿਆਲ ਦਾ ਆਉਣਾ ਸੀ ਕਿ ਉਸ ਦੇ ਦੁੱਖਾਂ ਦਾ ਪਹਾੜ ਟੁੱਟ ਪਿਆ। ਬਿੰਦਰੋ ਨੇ ਆਉਂਦਿਆਂ ਹੀ ਉਸ ਨੂੰ ਗੁੱਤੋਂ ਫੜ ਲਿਆ ਤੇ ਉਸ ਦੇ ਮੂੰਹ ਤੇ ਤਾੜ-ਤਾੜ ਚਪੇੜਾਂ ਜੜਦੀ ਹੋਈ ਬੋਲੀ, "ਤੇਰੇ ਖਸਮ ਨੂੰ ਖਾਧਾ ਸੀ ਰੰਡੀਏ, ਹੁਣੇ ਲੱਗੀ ਏਂ ਏਡੇ ਚਲਿੱਤਰ ਸਾੜਨ। ਛੁੱਟੜੇ, ਮੈਂ ਤੇਰੀ ਧੌੜੀ ਨਾ ਲਾਹ ਸੁੱਟੀ ਤਾਂ ਆਖੀਂ, ਹੋਣੀਏ, ਕੰਮ ਦੇ ਨਾਂ ਤੈਨੂੰ ਦੁਗਾੜਾ ਵੱਜ ਜਾਂਦਾ ਏ ਤੇ ਭਰਾ ਦੇ ਸਿਆਪੇ ਕਰਨ ਨੂੰ ਚਾਅ ਚੜ੍ਹ ਜਾਂਦਾ ਈ। ਏਡੇ ਲਾਡ ਸਾੜਨੇ ਤਾਂ ਕੌ ਸੋਨਾ ਵੱਖਰੇ ਧੌਲਰ ਪਵਾ ਦੇਵੇ। ਰੁੜ੍ਹ ਜਾਣੇ, ਆਪ ਮਰ ਗਏ ਤੇ ਮੇਰੇ ਹੱਡ ਸਾੜਨ ਨੂੰ ਕਲੂਖਤਾਂ ਛੱਡ ਗਏ। ਗਰਕ ਜਾਣਿਓ, ਮੈਂ ਇੱਥੇ ਤੁਹਾਡੇ ਲਈ ਕਾਰੂਨ ਦੇ ਖਜ਼ਾਨੇ ਦੱਬੇ ਹੋਏ ਨੇ, ਜੋ ਨਾਲੇ ਤੁਹਾਨੂੰ ਕੋਸੇ ਖੁਆਵਾਂ ਤੇ ਨਾਲੇ ਏਡੇ ਮਲਾਰ ਕਰਾਂ?" ਜਰਨ ਤੋਂ ਬਿਨਾਂ ਸੋਮਾ ਇਸ ਦਾ ਕੀ ਉੱਤਰ ਦੇ ਸਕਦੀ ਸੀ ਤੇ ਬਿੰਦਰੋ ਵੀ ਆਪਣਾ ਗੁੱਸਾ ਕੱਢ ਕੇ ਤੁਰ ਜਾਣ ਤੋਂ ਬਿਨਾਂ ਕੀ ਕਰ ਸਕਦੀ ਸੀ? 12 ਵਜੇ ਰਾਮ ਲਾਲ ਘਰ ਆਇਆ। ਘੱਟੇ ਮਿੱਟੀ ਵਿੱਚ ਲਿੱਬੜੀ ਤੇ ਭੁੰਜੇ ਸੁੱਤੀ ਹੋਈ ਭੈਣ ਨੂੰ ਵੇਖ ਕੇ ਉਸ ਨੂੰ ਖੁੜਕ ਗਈ ਕਿ ਅੱਜ ਫਿਰ ਵਿਚਾਰੀ ਨੂੰ ਮਾਰ ਪਈ ਹੈ। ਉਸ ਦੀਆਂ ਗੱਲ੍ਹਾਂ ਤੋਂ ਵਗੀਆਂ ਹੋਈਆਂ ਅੱਥਰੂਆਂ ਦੀਆਂ ਧਾਰੀਆਂ ਉਸ ਦੇ ਚਿਹਰੇ ਦੀ ਜੰਮੀ ਹੋਈ ਮੈਲ ਨੂੰ ਘੋਲ ਕੇ ਸਾਫ਼ ਲੀਕਾਂ ਪਾ ਗਈਆਂ ਸਨ। ਰਾਮ ਲਾਲ ਦੀਆਂ ਅੱਖਾਂ ਸਜ਼ਲ ਹੋ ਗਈਆਂ ਤੇ ਉਹਨਾਂ ਅੱਗੇ ਮੱਧਮ ਜਿਹਾ ਹਨੇਰਾ ਛਾ ਗਿਆ। ਉਸ ਦੇ ਆਪਣੇ ਦੁੱਖ ਸੋਮਾ ਦੇ ਫਿਕਰ ਹੇਠ ਨੱਪੇ ਗਏ।
ਉਸ ਨੇ ਸੁੱਤੀ ਹੋਈ ਭੈਣ ਦਾ ਹੱਥ ਫੜ ਕੇ ਰੁਕਵੀਂ ਆਵਾਜ਼ ਵਿੱਚ ਕਿਹਾ, "ਸੋਮਾ।" ਭਰਾ ਦੀ ਆਵਾਜ਼ ਸੁਣ ਕੇ ਉਹ ਝੱਟ-ਪੱਟ ਉੱਠ ਬੈਠੀ। ਉਸ ਨੇ ਚੁੰਨੀ ਦੇ ਲੜ ਨਾਲ ਮੂੰਹ ਪੂੰਝਿਆ। ਖੱਬੇ ਪਾਸਿਓਂ ਉਸ ਦਾ ਪੱਲਾ ਅੱਗੇ ਹੀ ਅੱਥਰੂਆਂ ਨਾਲ ਭਿੱਜਿਆ ਪਿਆ ਸੀ। ਇਸ ਨੂੰ ਰਾਮ ਲਾਲ ਨੇ ਗਹੁ ਨਾਲ ਵੇਖਿਆ। ਚੁੰਨੀ ਪਰਤ ਕੇ ਉਸ ਨੇ ਲੰਗਾਰ ਵਾਲਾ ਪਾਸਾ ਹੇਠਾਂ ਕੀਤਾ ਤੇ ਵਾਲ ਮੱਥੇ ਤੋਂ ਪਿਛਾਂਹ ਹਟਾ ਕੇ ਬੁੱਕਲ ਮਾਰੀ। ਰਾਮ ਲਾਲ ਨੇ ਪੁੱਛਿਆ, "ਸੋਮਾ, ਕੀ ਗੱਲ ਸੀ?" "ਕੁਝ ਨਹੀਂ ਭਾ, ਮੈਂ ਤੇ।" ਇਸ ਤੋਂ ਅੱਗੇ ਉਹ ਸਿੱਧੜ ਕੁੜੀ ਕੋਈ ਝੂਠ ਕਹਾਣੀ ਨਾ ਘੜ ਸਕੀ। ਅੱਜ ਦੀ ਮਾਰ ਨੂੰ ਉਹ ਹਰ ਹੀਲੇ ਭਰਾ ਤੋਂ ਲੁਕਾਉਣਾ ਚਾਹੁੰਦੀ ਸੀ। ਉਸ ਨੂੰ ਪਤਾ ਸੀ ਕਿ ਉਹ ਰੋਟੀ ਖਾਣ ਆਇਆ ਹੈ, ਪਰ ਮੇਰੀ ਬਿਥਿਆ ਸੁਣ ਕੇ ਭੁੱਖਾ ਹੀ ਮੁੜ ਜਾਵੇਗਾ ਤੇ ਸਾਰੀ ਦਿਹਾੜੀ ਰੋਂਦਾ ਰਹਿਣ ਕਰਕੇ ਰੋਟੀ ਦੇ ਥਾਂ ਮਾਲਕ ਦੀਆਂ ਝਿੜਕਾਂ ਖਾਵੇਗਾ। ਉਸ ਦੇ ਦੁਖੀ ਭਰਾ ਨੇ ਫਿਰ ਪੁੱਛਿਆ, "ਮਾਰ ਪਈ ਸੀ?" ਸੋਮਾ ਬਣਾਉਟੀ ਮੁਸਕਰਾਹਟ ਬੁੱਲ੍ਹਾਂ ਤੇ ਲਿਆਉਣ ਦਾ ਯਤਨ ਕਰਦੀ ਹੋਈ ਬੋਲੀ, "ਨਹੀਂ ਭਾ, ਮਾਰਨਾ ਕਿੰਨਾ ਸੀ?" ਰਾਮ ਲਾਲ ਅਜਿਹੇ ਹੀ ਉੱਤਰ ਦਾ ਚਾਹਵਾਨ ਸੀ। ਉਸ ਦਾ ਦਿਲ ਇਹੋ ਚਾਹੁੰਦਾ ਸੀ ਕਿ ਰੱਬ ਕਰੇ ਸੋਮਾ ਦੀ ਗੱਲ ਸੱਚੀ ਹੋਵੇ ਤੇ ਉਸ ਨੂੰ ਮਾਰ ਨਾ ਪਈ ਹੋਵੇ। ਪਰ ਇਹ ਵੇਖ ਕੇ ਕਿ ਰੋਕਦਿਆਂ ਰੋਕਦਿਆਂ ਵੀ ਸੋਮਾ ਦਾ ਇੱਕ ਹਟਕੋਰਾ ਨਿਕਲ ਗਿਆ, ਉਸ ਨੂੰ ਸਾਰਾ ਮਾਮਲਾ ਸਮਝ ਆ ਗਿਆ। ਇਸ ਦੇ ਨਾਲ ਹੀ ਮੌਕੇ ਦੀ ਉਗਾਹੀ ਸੋਮਾ ਦੀਆਂ ਲਾਲ ਅੱਖਾਂ ਦੇ ਰਹੀਆਂ ਸਨ। ਇਸ ਵੇਲੇ ਸੋਮਾ ਦਾ ਧਿਆਨ ਭਰਾ ਦੇ ਪੈਰ ਤੇ ਪਿਆ, ਜਿਸ ਦੀ ਅੱਡੀ ਵਿੱਚੋਂ ਪਰਲ-ਪਰਲ ਲਹੂ ਵਗ ਰਿਹਾ ਸੀ। ਉਹ ਅੰਦਰੋਂ ਅੰਦਰ ਕੰਬ ਗਈ। ਉਸ ਦੇ ਪੁੱਛਣ ਪਰ ਰਾਮ ਲਾਲ ਨੇ ਦੱਸਿਆ, "ਬਾਟੀਆਂ ਮਾਂਜਦਿਆਂ ਮਾਂਜਦਿਆਂ ਉਸਤਾਦ ਨੇ ਲੱਕੜਾਂ ਲੈਣ ਭੇਜਿਆ। ਲੱਕੜਾਂ ਚੁੱਕੀ ਆ ਰਿਹਾ ਸਾਂ ਤਾਂ ਪੈਰ ਵਿੱਚ ਬੋਤਲ ਦੀ ਸ਼ੀਸ਼ੀ ਚੁੱਭ ਗਈ।" ਸੋਮਾ ਨੂੰ ਆਪਣਾ ਦੁੱਖ ਭੁੱਲ ਗਿਆ। ਉਸ ਨੇ ਭਰਾ ਦਾ ਫੱਟ ਧੋਤਾ ਤੇ ਫਿਰ ਚੁੰਨੀ ਨਾਲੋਂ ਲੀਰ ਪਾੜ ਕੇ ਉਸ ਨੂੰ ਘੁੱਟ ਕੇ ਬੰਨ੍ਹ ਦਿੱਤਾ। ਦੂਜੇ ਦਿਨ ਵੱਡੇ ਵੇਲੇ ਹੀ ਸੋਮਾ ਦੀ ਚਾਚੀ ਕਿਸੇ ਵਿਆਹ ਵਾਲੇ ਘਰ ਚਲੀ ਗਈ। ਸੋਮਾ ਨੂੰ ਰੱਖੜੀ ਲਈ ਚੰਗਾ ਮੌਕਾ ਮਿਲ ਗਿਆ। ਉਸ ਨੇ ਮੰਜੇ ਨਾਲੋਂ ਸਿਣੀ ਦੀ ਰੱਸੀ ਤੋੜੀ, ਫਿਰ ਚਾਚੀ ਦੇ ਇੱਕ ਪਾਟੇ ਹੋਏ ਪੋਸ਼ਣ ਨਾਲ ਤਿੱਲੇ ਦੀਆਂ ਕੁਝ ਤਾਰਾਂ ਲਾਹ ਕੇ ਉਸ ਉੱਤੇ ਵਲ ਦਿੱਤੀਆਂ। ਪਰ ਫੁੰਮਣ ਬਣਾਉਣ ਲਈ ਉਸ ਨੂੰ ਕੋਈ ਚੀਜ਼ ਨਹੀਂ ਸੀ ਲੱਭਦੀ।
ਸੋਚਦਿਆਂ ਸੋਚਦਿਆਂ ਉਸ ਨੂੰ ਚੇਤਾ ਆ ਗਿਆ। ਉਸ ਦੀ ਗੁੱਤ ਵਿੱਚ ਲਾਲ ਪਸ਼ਮ ਦਾ ਧਾਗਾ ਸੀ। ਗੁੱਤ ਖੋਲ੍ਹ ਕੇ ਉਸ ਨੇ ਧਾਗਾ ਕੱਢਿਆ। ਉਸ ਨੇ ਸਾਬਣ ਨਾਲ ਧੋ ਕੇ ਸੁਕਾਇਆ ਤੇ ਫਿਰ ਕੈਂਚੀ ਨਾਲ ਉਸ ਦੀਆਂ ਫੁੰਮਣੀਆਂ ਕੱਟ ਕੇ ਤੇ ਜੋੜ ਕੇ ਰੱਖੜੀ ਬਣਾ ਲਈ। ਵੱਡੇ ਵੇਲੇ ਸਵੇਰੇ ਉਹ ਭਰਾ ਨੂੰ ਰੱਖੜੀ ਨਾ ਬੰਨ੍ਹ ਸਕੀ, ਕਿਉਂਕਿ ਉਹ ਪ੍ਰਭਾਤ ਵੇਲੇ ਹੀ ਕੰਮ ਤੇ ਚਲਾ ਜਾਂਦਾ ਸੀ। ਉਸਨੇ ਖੂਹ ਤੋਂ ਪਾਣੀ ਦੀ ਬਾਲਟੀ ਲਿਆ ਰੱਖੀ ਤਾਂ ਜੋ 12 ਵਜੇ ਭਰਾ ਨੂੰ ਨਹਾ ਕੇ ਸੁੱਚੇ ਮੂੰਹ ਰੱਖੜੀ ਬੰਨ੍ਹੇ। ਉਹ ਆ ਗਿਆ। ਸੋਮਾ ਨੇ ਚਾਈਂ ਚਾਈਂ ਆਖਿਆ, "ਭਾ, ਪਹਿਲਾਂ ਨਹਾ ਲੈ, ਅੱਜ ਮੈਂ ਤੈਨੂੰ ਰੱਖੜੀ ਬੰਨ੍ਹਣੀ ਹੈ।" ਰਾਮ ਲਾਲ ਨੇ ਪਾਟੀਆਂ ਬਾਹਾਂ ਵਾਲਾ ਝੱਗਾ ਲਾਹਿਆ। ਉਮਾਲੀ ਉਸ ਤੇ ਤੇੜ ਬੱਧੀ ਹੋਈ ਸੀ। ਸਿਰ ਅਤੇ ਲੱਤਾਂ ਉਸ ਦੀਆਂ ਹੁਨਾਲ ਸਿਆਲ ਨੰਗੀਆਂ ਹੀ ਰਹਿੰਦੀਆਂ ਸਨ। ਸੋਮਾ ਕੱਪੜੇ ਧੋਣ ਵਾਲੇ ਸਾਬਣ ਦੀ ਚਾਕੀ ਲਿਆ ਕੇ ਬੋਲੀ, "ਭਾ ਤੇ ਬਹਿ ਜਾ, ਮੈਂ ਤੈਨੂੰ ਲਾਨੀ ਆਂ।" ਗੋਡਿਆਂ ਤੇ ਪੈਰਾਂ ਦੀ ਮੈਲ ਲਾਹੁੰਦਿਆਂ ਉਸ ਨੂੰ ਚੋਖਾ ਚਿਰ ਲੱਗਾ। ਉਸ ਨੂੰ ਡਰ ਸੀ ਕਿਤੇ ਵੀਰ ਦਾ ਪੈਰ ਨਾ ਦੁਖ ਜਾਏ। ਇਸ ਕੰਮੋਂ ਵਿਹਲੀ ਹੋ ਕੇ ਸੋਮਾ ਨੇ ਝੱਟ-ਪੱਟ ਉਸ ਦਾ ਝੱਗਾ ਫਲਕਿਆ ਤੇ ਕੋਠੇ ਤੇ ਜਾ ਕੇ ਸੁੱਕਣਾ ਪਾ ਆਈ। ਪਰ ਚਿਰ ਹੋ ਜਾਣ ਦੇ ਡਰ ਤੋਂ ਉਸਨੇ ਸਿੱਲ੍ਹਾ ਹੀ ਉਸ ਨੂੰ ਲਿਆ ਦਿੱਤਾ। ਸੋਮਾ ਅੰਦਰੋਂ ਰੱਖੜੀ ਚੁੱਕ ਲਿਆਈ। ਰਾਮ ਲਾਲ ਨੇ ਸੱਜੀ ਬਾਂਹ ਅੱਗੇ ਕੀਤੀ। ਸੋਮਾ ਨੇ ਰੱਖੜੀ ਵੱਲੇ ਹੱਥ ਵਧਾਇਆ, ਪਰ ਝੱਟ ਹੀ ਦੋਹਾਂ ਨੇ ਆਪੋ ਆਪਣਾ ਹੱਥ ਖਿੱਚ ਲਿਆ। "ਭਾ, ਰਤਾ ਠਹਿਰ ਜਾ," ਕਹਿ ਕੇ ਸੋਮਾ ਰਸੋਈ ਵਿੱਚ ਚਲੀ ਗਈ ਤੇ ਸੋਮਾ ਮੈਂ ਹੁਣੇ ਆਇਆ ਕਹਿ ਕੇ ਰਾਮ ਲਾਲ ਹੇਠਾਂ ਉਤਰ ਗਿਆ। ਉਸ ਨੇ ਉਸਤਾਦ ਪਾਸੋਂ ਜਾ ਕੇ ਇੱਕ ਚੁਆਨੀ ਮੰਗੀ, ਪਰ ਹਲਵਾਈ ਬੋਲਿਆ, "ਤੇਰਾ ਚਾਚਾ ਪਿਛਲੇ ਮਹੀਨੇ 3 ਰੁਪਈਏ ਕੱਲ੍ਹ ਲੈ ਕੇ ਲੈ ਗਿਆ ਏ ਤੇ ਕਹਿ ਗਿਆ ਏ ਕਿ ਮੁੰਡੇ ਨੂੰ ਕੋਈ ਪੈਸਾ ਨਾ ਦਿਆ ਕਰੋ।" ਰਾਮ ਲਾਲ ਨੇ ਬਥੇਰੇ ਤਰਲੇ ਮਿੰਨਤਾਂ ਕੀਤੀਆਂ, ਭੈਣ ਦੀ ਤਲੀ ਤੇ ਧਰਨ ਲਈ ਉਸ ਨੂੰ ਇੱਕ ਚੁਆਨੀ ਨਹੀਂ ਮਿਲੀ। ਉਹ ਸ਼ਰਮ ਦਾ ਮਾਰਿਆ ਰੋਟੀ ਖਾਣ ਹੀ ਨਾ ਗਿਆ ਤੇ ਸਾਰੀ ਦਿਹਾੜੀ ਭੁੱਖਾ ਰਿਹਾ। ਉਧਰ ਸੋਮਾ ਨੇ ਘਰ ਵਿੱਚ ਬੜੀ ਫੋਲਾ-ਫਾਲੀ ਕੀਤੀ, ਪਰ ਉਸ ਨੂੰ ਭਰਾ ਦਾ ਮੂੰਹ ਮਿੱਠਾ ਕਰਾਉਣ ਲਈ ਕੋਈ ਚੀਜ਼ ਨਾ ਲੱਭੀ, ਕਿਉਂਕਿ ਸਭ ਕੁਝ ਚਾਚੀ ਦੇ ਕੁੰਜੀ ਜਿੰਦਰੇ ਵਿੱਚ ਰਹਿੰਦਾ ਸੀ। ਉਹ ਹੇਠਾਂ ਉਤਰ ਕੇ ਪ੍ਰਸੀਨੋ ਦੇ ਘਰ ਗਈ ਤੇ ਉਸ ਨੂੰ ਆਖਣ ਲੱਗੀ, "ਭੈਣ, ਤੂੰ ਮੈਨੂੰ ਇੱਕ ਧੇਲਾ ਉਧਾਰਾ ਦੇ, ਮੈਂ ਤੈਨੂੰ ਲੌਢੇ ਪਹਿਰ ਦੇ ਦੇ ਦਿਆਂਗੀ।" ਧੇਲਾ ਲੈ ਕੇ ਉਹ ਬਾਜ਼ਾਰ ਮਿਸ਼ਰੀ ਲੈਣ ਗਈ, ਪਰ ਹਟਵਾਣੀਏ ਨੇ ਧੇਲੇ ਦੀ ਮਿਸ਼ਰੀ ਨਾ ਦਿੱਤੀ। ਛੇਕੜ ਵਿਚਾਰੀ ਗੁੜ ਹੀ ਲੈ ਆਈ। ਉਹ ਸਾਰਾ ਦਿਨ ਭਰਾ ਦੀ ਉਡੀਕ ਵਿੱਚ ਸੁੱਚੇ ਮੂੰਹ ਬੈਠੀ ਰਹੀ, ਪਰ ਉਹ ਨਾ ਆਇਆ।
ਦੇਰ ਰਾਤ ਗਈ। ਰਾਮ ਲਾਲ ਨੇ ਉੰਗਲਾਂਦਿਆਂ ਹੋਇਆਂ ਹੱਟ ਵਧਾਈ। ਉਹ ਘਰ ਆਇਆ। ਉਸ ਦੀ ਭੈਣ ਬੈਠੀ ਉਡੀਕ ਰਹੀ ਸੀ। ਉਹ ਪਿਆਰ ਰਲਵੇਂ ਗੁੱਸੇ ਨਾਲ ਸੋਮਾ ਵੱਲ ਤੱਕ ਕੇ ਬੋਲਿਆ, "ਸੋਮਾ, ਅਜੇ ਤੂੰ ਸੁੱਤੀ ਨਹੀਂ? ਅੱਧੀ ਰਾਤ ਹੋਣ ਲੱਗੀ ਏ ਉੱਤੋਂ।" ਉਹ ਲਾਡ ਨਾਲ ਬੋਲੀ, "ਭਾ ਤੇ ਜੇ 12 ਵਜੇ ਦਾ ਗਿਆ ਹੁਣ ਪਿਆ ਆਉਣਾ ਏ, ਤੈਨੂੰ ਚੇਤਾ ਭੁੱਲ ਗਿਆ ਸੀ ਜੋ ਮੈਂ ਤੈਨੂੰ ਸੁੱਚੇ ਮੂੰਹ ਰੱਖੜੀ ਬੰਨ੍ਹਣੀ ਸੀ ਤੇ ਨਾਲੇ ਰੋਟੀ ਖਾਣ ਵੀ ਨਹੀਂ ਸੀ ਆਉਣਾ? ਤੇ ਤੂੰ ਵੀ ਹੁਣ ਤੱਕ ਰੋਟੀ ਨਹੀਂ ਖਾਧੀ, ਤੇ ਤੂੰ ਕਦੋਂ ਖਾਧੀ ਹੋਣੀ ਏ ਭਾ?" ਇਸ ਤੋਂ ਬਾਅਦ ਝਟਪਟ ਸੋਮਾ ਨੇ ਕੰਨੀਓਂ ਗੁੜ ਖੋਲ੍ਹ ਕੇ ਤੇ ਉਸ ਵਿੱਚੋਂ ਜ਼ਰਾ ਕੁ ਲੈ ਕੇ ਭਰਾ ਦੇ ਮੂੰਹ ਵਿੱਚ ਪਾਇਆ ਤੇ ਰੱਖੜੀ ਉਸ ਨੂੰ ਬੰਨ੍ਹ ਦਿੱਤੀ। ਜਿਸ ਵੇਲੇ ਉਹ ਪਿਆਰ ਉਮਲਦੇ ਦਿਲ ਨਾਲ ਚਾਈਂ-ਚਾਈਂ ਰੱਖੜੀ ਦੀ ਖੂੰਟੀ ਵਿੱਚੋਂ ਦੂਸਰਾ ਸਿਰਾ ਲੰਘਾ ਕੇ ਗੰਢ ਦੇ ਰਹੀ ਸੀ, ਉਸ ਵੇਲੇ ਰਾਮ ਲਾਲ ਦੇ ਦਿਲ ਵਿੱਚ ਅਰਮਾਨਾਂ ਦੇ ਤੂਫਾਨ ਉੱਠ ਰਹੇ ਸਨ। ਉਸ ਨੂੰ ਰਹਿ-ਰਹਿ ਕੇ ਇਹ ਖਿਆਲ ਸਤਾ ਰਿਹਾ ਸੀ ਕਿ ਇਸ ਰੱਖੜੀ ਦੇ ਬਦਲੇ ਮੈਂ ਆਪਣੀ ਸੁੱਖਾਂ ਲੱਦੀ ਭੈਣ ਦੀ ਤਲੀ ਤੇ ਇੱਕ ਪੈਸਾ ਵੀ ਨਹੀਂ ਰੱਖ ਸਕਦਾ। ਮੇਰੇ ਜਿਉਣੇ ਨੂੰ ਲਾਹਨਤ ਹੈ। ਭੈਣ ਦੇ ਖੁਸ਼ੀ ਨਾਲ ਉਛਲ ਰਹੇ ਦਿਲ ਪਰ ਇੱਕ ਹੋਰ ਸੱਟ ਨਾ ਵੱਜੇ, ਇਹ ਸੋਚ ਕੇ ਉਸਨੇ ਮੱਥੇ ਦਾ ਮੁੜ੍ਹਕਾ ਪੂੰਝਣ ਦੇ ਬਹਾਨੇ ਅੱਖਾਂ ਪੂੰਝ ਲਈਆਂ। ਸੋਮਾ ਰੱਖੜੀ ਬੰਨ੍ਹ ਚੁੱਕੀ ਸੀ। ਉਸ ਦੇ ਚਿਹਰੇ ਤੇ ਕੋਈ ਅਨੋਖੀ ਖੁਸ਼ੀ ਝਲਕ ਰਹੀ ਸੀ। ਰਾਮ ਲਾਲ ਨੇ ਉਸ ਨੂੰ ਕੁਝ ਕਹਿਣ ਲਈ ਦੋ ਤਿੰਨ ਵਾਰੀ ਕੋਸ਼ਿਸ਼ ਕੀਤੀ, ਪਰ ਉਸ ਦੀ ਜ਼ਬਾਨ ਨਾ ਖੁੱਲ੍ਹੀ। ਅੰਤ ਬੜੀ ਔਖਿਆਈ ਨਾਲ ਜੇ ਉਸ ਦੀ ਜ਼ਬਾਨ ਖੁੱਲ੍ਹੀ ਹੀ ਤਾਂ ਗਲਾ ਬੰਦ ਹੋ ਗਿਆ। ਉਹ ਬੜੀ ਮੁਸ਼ਕਲ ਨਾਲ ਆਪਣੇ ਚਿਹਰੇ ਤੇ ਹਾਸਾ ਲਿਆ ਕੇ ਇਤਨਾ ਹੀ ਬੋਲ ਸਕਿਆ, "ਸੋਮਾ, ਮੈਂ ਤੈਨੂੰ ਕੀ ਦਿਆਂ? ਮੇਰੇ ਕੋਲ ਤੇ ਕੁਝ ਵੀ ਨਹੀਂ।" ਉਸਨੇ ਆਪਣੀ ਚੀਚੀ ਉਂਗਲ ਵਿੱਚੋਂ ਲੋਹੇ ਦੀ ਮੁੰਦਰੀ ਲਾਹ ਕੇ ਉਸ ਦੇ ਹਵਾਲੇ ਕਰਦਿਆਂ ਹੋਇਆਂ ਕਿਹਾ, "ਲੈ, ਇਹ ਆਪਣੇ ਕੋਲ ਗਹਿਣੇ ਰੱਖ ਲੈ।" ਇਹਦੇ ਨਾਲ ਹੀ ਅੰਦਰਲੇ ਉਬਾਲ ਨੂੰ ਰੋਕ ਰੱਖਣ ਵਾਲੀ ਉਸ ਦੀ ਸ਼ਕਤੀ ਬੇਕਾਰ ਹੋ ਗਈ। ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਨਿਰਬਲ ਤੋਂ ਨਿਰਬਲ ਆਦਮੀ ਵੀ ਦੂਸਰੇ ਨੂੰ ਦਿਲ ਛੱਡਦਿਆਂ ਵੇਖ ਹੌਸਲੇ ਵਿੱਚ ਆ ਜਾਂਦਾ ਹੈ। ਸੋਮਾ ਦੀ ਮਾਨਿਓ ਕਾਇਆ ਹੀ ਪਲਟ ਗਈ। ਉਹ ਰਾਮ ਲਾਲ ਦੇ ਅੱਥਰੂਆਂ ਨੂੰ ਆਪਣੇ ਪੱਲੇ ਨਾਲ ਪੂੰਝਦੀ ਹੋਈ ਬੋਲੀ, "ਭਾ, ਤੂੰ ਕਿਉਂ ਰੋਵੇਂ ਸੁੱਖੀ ਸਾਂਦੀ? ਤੇਰੇ ਹੁੰਦਿਆਂ ਮੈਨੂੰ ਕਿਹੜੀ ਚੀਜ਼ ਦੀ ਥੋੜ ਏ? ਨਾ ਰੋ ਮੇਰਾ ਵੀਰ, ਮੈਂ ਸਦਕੇ ਕੀਤੀ।" ਇੱਥੇ ਤੱਕ ਪਹੁੰਚ ਕੇ ਸੋਮਾ ਦੀ ਆਵਾਜ਼ ਰੁਕ ਗਈ, ਪਰ ਫਿਰ ਵੀ ਉਸਨੇ ਆਪਣਾ ਅੱਥਰੂ ਨਾ ਡਿੱਗਣ ਦਿੱਤਾ। ਉਹ ਜਾਣਦੀ ਸੀ ਕਿ ਭਰਾ ਨੂੰ ਇਸ ਨਾਲ ਹੋਰ ਦੁੱਖ ਹੋਵੇਗਾ।
ਰਾਮ ਲਾਲ ਰੱਖੜੀ ਨੂੰ ਧਿਆਨ ਨਾਲ ਵੇਖ ਕੇ ਫੇਰ ਬੋਲਿਆ, "ਸੋਮਾ, ਰੱਖੜੀ ਤੂੰ ਆਪੇ ਬਣਾਈ ਸੀ? ਤੈਨੂੰ ਵੀ ਪੈਸਾ ਨਹੀਂ ਸੀ ਲੱਭਾ?" ਹੁਣ ਸੋਮਾ ਪਾਸੋਂ ਹੋਰ ਸਹਾਰ ਨਾ ਹੋ ਸਕਿਆ। ਉਸ ਨੇ ਕੱਲ੍ਹ ਵਾਲੀ ਸਾਰੀ ਗੱਲ ਉਸ ਨੂੰ ਸੁਣਾ ਦਿੱਤੀ। ਪਰ ਨਿਕਰਮਣ ਨੂੰ ਪਤਾ ਨਹੀਂ ਸੀ ਕਿ ਚਾਚੀ ਵਿਆਹ ਵੇਲੇ ਘਰੋਂ ਆ ਕੇ ਪੌੜੀਆਂ ਵਿੱਚ ਖੜ੍ਹੀ ਸਾਰੀਆਂ ਗੱਲਾਂ ਸੁਣ ਰਹੀ ਹੈ। ਆਪਣੀਆਂ ਗੱਲਾਂ ਹੁੰਦੀਆਂ ਵੇਖ ਕੇ ਉਹ ਹੋਰ ਨਾ ਜਰ ਸਕੀ ਤੇ ਸਾਹਮਣੇ ਆ ਕੇ ਬੋਲੀ, "ਕਿਉਂ ਨੀ ਕੁਲਹਿਣੀਏ, ਨੀ ਕਿਹੜੇ ਮੈਂ ਤੇਰੇ ਪਿਓ ਦੀ ਖੱਟੀ ਦੇ ਨੜੇ ਲਏ ਸਨ ਨੀ, ਤੇ ਤੂੰ ਏਂ ਨਾ ਜਿਹੜਾ ਸਾਹਣ ਤੇ ਇੱਕ ਅੱਗ ਦਾ ਪਲੀਤਾ ਵੱਖ। ਮਰ ਜਾਓ ਤੁਸੀਂ ਰੱਬ ਕਰਕੇ, ਤੁਹਾਥੋਂ ਮੈਨੂੰ ਇਹੋ ਹੀ ਨਫ਼ਾ ਮਿਲਣਾ ਸੀ। ਗੋਲੀ ਜੋਗਿਓ, ਤੁਹਾਨੂੰ ਇਸ ਲਈ ਏਡੇ ਕੀਤਾ ਏ, ਮੂੰਹ ਵਿੱਚ ਦੰਦ ਨਹੀਂ ਸਨ ਜਦੋਂ ਔਤਰੇ ਨਖੱਤਰੇ ਜੰਮ ਕੇ ਸੁੱਟ ਗਏ। ਅੱਜ ਤੁਹਾਨੂੰ ਟਕੇ-ਟਕੇ ਦੀਆਂ ਗੱਲਾਂ ਆ ਗਈਆਂ, ਜੰਮਦੀਆਂ ਸੂਲਾਂ ਦੇ।" ਵਿੱਚੋਂ ਹੀ ਕੰਬਦਾ-ਕੰਬਦਾ ਰਾਮ ਲਾਲ ਬੋਲਿਆ, "ਪਰ ਚਾਚੀ ਜੀ, ਅਸੀਂ ਤੁਹਾਨੂੰ ਤੇ ਕੁਝ ਨਹੀਂ ਆਖਿਆ। ਤੁਸੀਂ ਤੇ ਐਵੇਂ ਹੀ ਖਪਦੇ ਰਹਿੰਦੇ ਹੋ। ਮੈਂ ਤੇ ਉਂਝ ਕਿਹਾ ਸੀ ਭਈ ਮੇਰੇ ਕੋਲ ਸੋਮਾ ਤੈਨੂੰ ਦੇਣ ਜੋਗਾ ਕੁਝ ਨਹੀਂ ਤੇ ਉਸ ਅੱਗੋਂ ਕਹਿ ਦਿੱਤਾ।" ਬਿੰਦਰੋ ਗੁੱਸੇ ਨਾਲ ਉਸ ਦੀ ਗੱਲ ਟੁੱਕ ਕੇ ਬੋਲੀ, "ਤੇਰੇ ਕੋਲ ਕੁਝ ਨਹੀਂ ਤੇ ਐਵੇਂ ਆਕੜਿਆ ਫਿਰਨਾ ਏਂ? ਏਡਾ ਹੇਜ਼ ਆਉਂਦਾ ਈ ਤੇ ਜਾ ਕੇ ਹੱਸ ਕਢਾ ਦੇ ਵੱਡੀ ਡਿੱਕੋ ਨੂੰ। ਬੇਗਾਨਾ ਖਾ ਕੋਈ ਡਕਾਰ ਮਾਰਨੇ ਸੁਖਾਲੇ ਹੁੰਦੇ ਨੇ? ਪਤਾ ਉਹਨੂੰ ਲੱਗਦਾ ਏ ਜਿਹਨੂੰ ਹੱਡ ਭੰਨ ਕੇ ਕਮਾਣਾ ਪੈਂਦਾ ਏ।" ਸੋਮਾ ਇਸ ਵੇਲੇ ਬਾਂਦਰੀ ਦੇ ਬੱਚੇ ਵਾਂਗ ਭਰਾ ਨਾਲ ਚਿੰਬੜੀ ਹੋਈ ਸੀ ਤੇ ਰਾਮ ਲਾਲ ਉਸ ਦੇ ਸਿਰ ਨੂੰ ਬਾਂਹ ਵਿੱਚ ਲੈ ਕੇ ਖੜ੍ਹਾ ਕੰਬ ਰਿਹਾ ਸੀ। ਉਹ ਬੋਲਿਆ, "ਚਾਚੀ ਜੀ, ਮੈਂ ਤਾਂ ਜਦੋਂ ਦੀ ਹੋਸ਼ ਸੰਭਾਲੀ ਏ, ਇੱਕ ਦਿਨ ਵੀ ਵਿਹਲਿਆਂ ਨਹੀਂ ਖਾਧੀਆਂ। ਸਾਰੀ ਦਿਹਾੜੀ ਹਲਵਾਈ ਦੇ ਭੱਠੀ ਅੱਗੇ ਝੁਕਿਆ ਰਹਿਨਾ ਵਾਂ।" "ਝੁਕਿਆ ਰਹਿਨਾ ਏਂ ਤੇ ਮੇਰੇ ਤੇ ਅਹਿਸਾਨ ਕਰਨਾ ਏਂ? ਤੇਰਿਆਂ 3 ਰੁਪਈਆਂ ਨਾਲ ਈ ਸਾਰੀਆਂ ਗੱਡਾਂ ਲੱਦੀ ਦੀਆਂ ਨੇ ਕਿ ਨਾਲੇ ਥੋਡੇ ਦੋਹਾਂ ਦੇ ਤੰਦੂਰ ਭਰਦੇ ਹੋਣੇ ਨੇ?" ਰਾਮ ਲਾਲ ਨੇ ਝਿਜਕਦਿਆਂ-ਝਿਜਕਦਿਆਂ ਆਖ ਹੀ ਦਿੱਤਾ। "ਤੇ ਉਹ ਜਿਹੜੇ ਭਾਈਆ 2000 ਛੱਡ ਗਿਆ ਸੀ, ਉਹ ਕਿੱਥੇ ਗਏ?" "ਸੁਆਹ ਤੇ ਮਿੱਟੀ ਦੇ ਬੁੱਕੇ ਛੱਡ ਗਿਆ ਸੀ, ਜਿਹੜੀ ਤੁਹਾਡੇ ਸਿਰ ਵਿੱਚ ਪਵੇ। ਮਰ ਜਾਣਿਆ, ਜ਼ਬਾਨ ਖਿੱਚ ਲਊਂਗੀ ਜੇ ਬਹੁਤੀ ਲੁਤਰੋ-ਲੁਤਰੋ ਕਰੇਂਗਾ ਤੇ। ਰੱਖੀਂ ਯਾਦ, ਮੈਨੂੰ 2000 ਬਣਾ ਗਿਆ ਸਾਈਂ ਵੇ ਟੁੱਟ ਪੈਣਿਆ, ਦੱਸ ਤੇ ਸਹੀ ਜ਼ਰਾ।" ਰਾਮ ਲਾਲ ਹੋਰ ਕੁਝ ਕਹਿਣ ਹੀ ਲੱਗਾ ਸੀ ਜੋ ਰੋਂਦੀ-ਰੋਂਦੀ ਸੋਮਾ ਨੇ ਉਸ ਦਾ ਹੱਥ ਘੁੱਟ ਕੇ ਇਸ਼ਾਰੇ ਨਾਲ ਉਸ ਨੂੰ ਬੋਲਣ ਤੋਂ ਰੋਕ ਦਿੱਤਾ।
ਬਿੰਦਰੋ ਖਪਦੀ ਖਿਝਦੀ ਚਲੀ ਗਈ ਤੇ ਇਹ ਦੋਵੇਂ ਭੈਣ ਭਰਾ ਬਿਨਾਂ ਕੁਝ ਖਾਧਿਆਂ ਪੀਤਿਆਂ ਹੀ ਸੌਂ ਗਏ। ਅੱਜ ਦੀ ਰਾਤ ਸੋਮਾ ਲਈ ਵਰ੍ਹੇ ਦੀ ਹੋ ਗਈ। ਪਲ ਪਲ ਪਿੱਛੋਂ ਉਸ ਨੂੰ ਇਹ ਖਿਆਲ ਸਤਾਉਂਦਾ ਸੀ ਕਿ ਵੀਰ ਅੱਠਾਂ ਪਹਿਰਾਂ ਤੋਂ ਭੁੱਖਾ ਹੈ। ਉਹ ਘੜੀ ਮੁੜੀ ਉੱਠ ਕੇ ਬੈਠ ਜਾਂਦੀ, ਪਰ ਫਿਰ ਇਹ ਸੋਚ ਕੇ ਕਿ ਚਾਚੀ ਤਾਂ ਰਸੋਈ ਨੂੰ ਜਿੰਦਰਾ ਮਾਰ ਕੇ ਗਈ ਹੈ, ਲਹੂ ਦਾ ਘੁੱਟ ਭਰ ਕੇ ਲੰਮੀ ਪੈ ਜਾਂਦੀ। ਉਧਰ ਰਾਮ ਲਾਲ ਦਾ ਵੀ ਇਹੋ ਹਾਲ ਸੀ। ਉਹ ਕਿਸੇ ਹੋਰ ਹੀ ਵਹਿਣ ਵਿੱਚ ਰੁੜ੍ਹਿਆ ਜਾ ਰਿਹਾ ਸੀ। ਪ੍ਰਭਾਤ ਵੇਲੇ ਰਾਮ ਲਾਲ ਉੱਠਿਆ। ਚੰਨ ਦੀ ਚਾਨਣੀ ਵਿੱਚ ਭੈਣ ਦੇ ਚਮਕ ਰਹੇ ਭੋਲੇ ਚਿਹਰੇ ਨੂੰ ਉਹ ਕਿੰਨਾ ਹੀ ਚਿਰ ਉਸ ਦੇ ਸਿਰਹਾਣੇ ਖੜੋਤਾ ਵੇਖਦਾ ਰਿਹਾ। ਉਸ ਨੇ ਇੱਕ ਵਾਰੀ ਹੱਥ ਵਾਲੀ ਰੱਖੜੀ ਵੱਲ ਡਿੱਠਾ, ਫਿਰ ਸੋਮਾ ਦੀ ਉਂਗਲੀ ਵਿੱਚ ਪਈ ਹੋਈ ਲੋਹੇ ਦੀ ਮੁੰਦਰੀ ਵੱਲ। ਉਸ ਨੇ ਇੱਕ ਠੰਡਾ ਸਾਹ ਭਰਿਆ ਤੇ ਪੌੜੀਆਂ ਦੇ ਮੋੜ ਉੱਤੇ ਜਾ ਕੇ ਇੱਕ ਵਾਰੀ ਫਿਰ ਭੈਣ ਵੱਲ ਤੱਕਿਆ, ਫਿਰ ਹੇਠਾਂ ਉਤਰ ਗਿਆ। ਦਿਨਾਂ ਤੋਂ ਬਾਅਦ ਮਹੀਨੇ ਤੇ ਮਹੀਨਿਆਂ ਤੋਂ ਬਾਅਦ ਵਰ੍ਹੇ ਬੀਤਣ ਲੱਗੇ। ਸੋਮਾ ਬਥੇਰੇ ਦਿਨ ਰੋਈ ਕੁਰਲਾਈ, ਪਰ ਉਸ ਦਾ ਵੀਰ ਨਾ ਮੁੜਿਆ। ਇਹਨਾਂ ਤਿੰਨਾਂ ਵਰ੍ਹਿਆਂ ਵਿੱਚ ਸਮੇਂ ਨੇ ਕਈ ਰੰਗ ਪਲਟੇ। ਸਹੁਰੀਂ ਵਿਆਹੀ ਜਾ ਚੁੱਕੀ ਸੀ। ਸਹੁਰੇ ਘਰ ਜਾ ਕੇ ਉਸ ਦੇ ਭਾਗ ਦਾ ਸਿਤਾਰਾ ਖੂਬ ਚਮਕਿਆ। ਉਸ ਨੂੰ ਜੇ ਕੋਈ ਥੁੜ ਸੀ ਤਾਂ ਵਿਛੜੇ ਹੋਏ ਵੀਰ ਦੀ। ਇੱਧਰ ਉਸ ਦਾ ਚਾਚਾ ਨਿੱਤ ਦੇ ਪੈ ਰਹੇ ਘਾਟਿਆਂ ਨੂੰ ਸਹਾਰ ਸਹਾਰ ਕੇ ਅੰਤ ਧੂੰਏਂ ਦਾ ਮਲੰਗ ਹੋ ਬੈਠਾ। ਇੱਥੋਂ ਤੱਕ ਕਿ ਰੋਟੀਓਂ ਵੀ ਆਤਰ ਹੋ ਗਿਆ। ਬਿੰਦਰੋ ਵਿੱਚ ਹੁਣ ਪਹਿਲੀ ਐਂਠ ਪੈਂਠ ਨਹੀਂ ਸੀ। ਹੁਣ ਉਹ ਬੜੀ ਵਿਚਾਰੀ ਜਿਹੀ ਜਾਪਦੀ ਸੀ। ਐਤਕੀਂ ਪੇਕੇ ਆਉਣ ਪਰ ਸੋਮਾ ਨੇ ਡਿੱਠਾ ਕਿ ਉਸ ਦੀ ਚਾਚੀ ਉਸ ਨਾਲ ਹੱਦੋਂ ਵੱਧ ਪਿਆਰ ਕਰਦੀ ਹੈ। ਵਿਆਹ ਤੋਂ ਪਹਿਲਾਂ ਜਦ ਉਹ ਭਰਾ ਨੂੰ ਯਾਦ ਕਰਕੇ ਰੋਂਦੀ ਹੁੰਦੀ ਸੀ ਤਾਂ ਚਾਚੀ ਉਸ ਦੇ ਪੱਛਾਂ ਤੇ ਲੂਣ ਛਿੜਕਿਆ ਕਰਦੀ ਸੀ। ਪਰ ਹੁਣ ਉਹ ਸੋਮਾ ਦੀਆਂ ਅੱਖਾਂ ਆਪਣੇ ਪੋਸ਼ਣ ਦੀ ਕੰਨੀ ਨਾਲ ਪੂੰਝਦੀ ਸੀ। ਅੱਜ ਫੇਰ ਰੱਖੜੀ ਦਾ ਤਿਉਹਾਰ ਸੀ। ਸੋਮਾ ਹਰ ਸਾਲ ਇਸ ਦਿਨ ਵੀਰ ਲਈ ਰੱਖੜੀ ਬਣਾਉਂਦੀ ਤੇ ਬਣਾ ਕੇ ਟਰੰਕ ਵਿੱਚ ਸਾਂਭ ਛੱਡਦੀ ਸੀ। ਪਹਿਲੇ ਸਾਲ ਉਸ ਨੇ ਪੱਛਮ ਦੀ ਰੱਖੜੀ ਬਣਾਈ ਸੀ, ਦੂਜੇ ਸਾਲ ਪੱਟ ਦੀ, ਪਰ ਐਤਕੀਂ ਤਾਂ ਉਸ ਨੇ ਨਿਰੋਲ ਸੁੱਚੇ ਤੇਲੇ ਦੀ ਤਿਆਰ ਕੀਤੀ। ਅੱਜ ਸਾਰਾ ਦਿਨ ਉਹ ਰੱਖੜੀ ਨੂੰ ਝੋਲੀ ਵਿੱਚ ਪਾ ਕੇ ਵੇਖਦੀ ਰਹੀ। ਚਾਚੀ ਦੇ ਸੌ ਯਤਨ ਕਰਨ ਤੇ ਵੀ ਉਸਨੇ ਅੰਨ ਪਾਣੀ ਮੂੰਹ ਨਾ ਲਾਇਆ। ਸੰਧਿਆ ਵੇਲਾ ਹੋ ਗਿਆ। ਲੰਪ ਜਗਾ ਕੇ ਉਸ ਨੇ ਬੂਹੇ ਦੇ ਨਾਲ ਵਾਲੀ ਕਿੱਲੀ ਤੇ ਟੰਗਿਆ। ਆਪ ਅੰਦਰ ਜਾ ਕੇ ਬੂਹੇ ਵੱਲ ਪਿੱਠ ਕਰਕੇ ਬੈਠ ਗਈ। ਫਿਰ ਉਸ ਨੇ ਮਠਿਆਈ ਵਾਲਾ ਥਾਲ ਸਰਕਾ ਕੇ ਮੰਜੇ ਦੇ ਹੇਠਾਂ ਰੱਖ ਦਿੱਤਾ ਤੇ ਅੱਥਰੂਆਂ ਨਾਲ ਮੂੰਹ ਭਿਉਂਦੀ ਹੋਈ ਨੇ ਟਰੰਕ ਦਾ ਢੱਕਣ ਖੋਲ੍ਹਿਆ। ਉਸ ਵਿੱਚੋਂ ਚਾਂਦੀ ਦੀ ਡੱਬੀ ਕੱਢੀ ਤੇ ਉਸ ਵਿੱਚ ਦੋਹਾਂ ਦੇ ਉੱਤੇ ਇਹ ਤੀਜੀ ਰੱਖੜੀ ਟਿਕਾ ਦਿੱਤੀ।
ਪਰ ਛੇਤੀ ਹੀ ਉਸ ਨੇ ਫਿਰ ਟਰੰਕ ਦਾ ਢੱਕਣ ਚੁੱਕਿਆ। ਤਿੰਨੇ ਰੱਖੜੀਆਂ ਕੱਢ ਲਈਆਂ ਤੇ ਮਠਿਆਈ ਵਾਲਾ ਥਾਲ ਵੀ ਖਿੱਚ ਲਿਆ। ਉਹ ਡੂੰਘੀਆਂ ਸੋਚਾਂ ਵਿੱਚ ਡੁੱਬੀ ਹੋਈ ਰੱਖੜੀਆਂ ਨੂੰ ਉਂਗਲ ਤੇ ਚਾੜ੍ਹ ਕੇ ਹੌਲੀ-ਹੌਲੀ ਘੁਮਾ ਰਹੀ ਹੈ, ਜਿਵੇਂ ਵੀਰ ਦੇ ਨਾਂ ਦੀ ਮਾਲਾ ਫੇਰ ਰਹੀ ਹੈ। ਉਸ ਦੇ ਅੱਥਰੂ ਡਿੱਗ ਕੇ ਮਠਿਆਈ ਉੱਤੇ ਲੱਗੇ ਹੋਏ ਵਰਕਾਂ ਤੇ ਪੈ ਰਹੇ ਸਨ। ਉਸ ਨੂੰ ਇਸ ਤਰ੍ਹਾਂ ਭੁੱਖੀ ਭਾਣੀ ਬੈਠਿਆਂ ਚੋਖੀ ਰਾਤ ਬੀਤ ਗਈ। ਇਸ ਵੇਲੇ ਇੱਕ ਪੁਰਾਣੀ ਘਟਨਾ ਉਸ ਨੂੰ ਯਾਦ ਆਈ। ਅੱਜ ਤੋਂ 3 ਸਾਲ ਪਹਿਲਾਂ ਠੀਕ ਇਹੋ ਵੇਲਾ ਸੀ ਜਦ ਉਸ ਨੇ ਵੀਰ ਨੂੰ ਰੱਖੜੀ ਬੱਧੀ ਸੀ। ਫਿਰ ਉਸ ਨੇ ਚੀਚੀ ਵਿੱਚ ਪਾਈ ਹੋਈ ਉਹ ਮੁੰਦਰੀ ਵੇਖੀ। ਉਸ ਦੇ ਧੀਰਜ ਦੇ ਦਰਿਆ ਦਾ ਬੰਨ੍ਹ ਟੁੱਟ ਚੁੱਕਾ ਸੀ। ਉਸ ਦੇ ਰੋਣ ਵਿੱਚ ਘਰ ਦੀਆਂ ਕੰਧਾਂ ਵੀ ਸਾਥ ਦੇ ਰਹੀਆਂ ਸਨ। ਅੱਖਾਂ ਮੀਟ ਕੇ ਉਹ ਵੀਰ ਦੇ ਧਿਆਨ ਵਿੱਚ ਇੰਨੀ ਗੁੰਮ ਹੋ ਗਈ ਕਿ ਉਸ ਨੂੰ ਆਪੇ ਦੀ ਹੋਸ਼ ਨਾ ਰਹੀ। ਇਸੇ ਵੇਲੇ ਉਸ ਨੂੰ ਬੂਟਾਂ ਦੀ ਆਵਾਜ਼ ਆਈ ਤੇ ਦੂਜੇ ਪਲ ਹੀ ਆਪਣੇ ਪਿਛਲੇ ਪਾਸਿਓਂ ਉਹਨਾਂ ਵੱਲ ਨੂੰ ਆਉਂਦਾ ਉਸ ਨੂੰ ਕੋਈ ਪਰਛਾਵਾਂ ਦਿਸਿਆ। ਉਸ ਨੇ ਸਿਰ ਚੁੱਕਿਆ, ਉਸ ਦੇ ਪਿੱਛੇ ਰਾਮ ਲਾਲ ਖੜ੍ਹਾ ਮੁਸਕਰਾ ਰਿਹਾ ਸੀ। ਭਰਾ ਨੂੰ ਵੇਖਦਿਆਂ ਹੀ ਸੋਮਾ ਦੀ ਰਗ-ਰਗ ਵਿੱਚ ਖੁਸ਼ੀ ਦੀ ਬਿਜਲੀ ਦੌੜ ਗਈ। ਉਹ ਅੱਬੜ ਪਾਈ ਉੱਠ ਕੇ ਵੀਰ ਦੇ ਗਲ ਨਾਲ ਲੱਗ ਗਈ। ਰਾਮ ਲਾਲ ਨੇ ਪਿਆਰ ਨਾਲ ਉਸ ਦਾ ਸਿਰ ਚੁੰਮਿਆ। ਸੋਮਾ ਨੇ ਪਿਆਰ ਨਾਲ ਵੀਰ ਦਾ ਹੱਥ ਫੜ ਕੇ ਦੋਹਾਂ ਹੱਥਾਂ ਵਿੱਚ ਘੁੱਟਿਆ। ਸੋਮਾ ਕਿੰਨਾ ਹੀ ਚਿਰ ਉਸ ਵੱਲ ਇਸ ਤਰ੍ਹਾਂ ਬਿਟਰ-ਬਿਟਰ ਤੱਕਦੀ ਰਹੀ, ਜਿਵੇਂ ਉਸ ਨੂੰ ਇਸ ਮੇਲ ਦਾ ਸੱਚਾ ਹੋਣ ਵਿੱਚ ਸ਼ੱਕ ਸੀ। ਇਸ ਤੋਂ ਕੁਝ ਚਿਰ ਬਾਅਦ ਉਸਨੇ ਵਾਰੋ-ਵਾਰੀ ਤਿੰਨੇ ਰੱਖੜੀਆਂ ਰਾਮ ਲਾਲ ਨੂੰ ਬੰਨ੍ਹ ਦਿੱਤੀਆਂ। ਇਸ ਵੇਲੇ ਦੀ ਉਸ ਦੀ ਖੁਸ਼ੀ ਦਾ ਅੰਦਾਜ਼ਾ ਕੌਣ ਲਾ ਸਕਦਾ ਹੈ? ਕੋਈ ਉਸ ਵਰਗੀ ਭੈਣ ਹੀ। ਮਠਿਆਈ ਦਾ ਇੱਕ ਦਾਣਾ ਮੂੰਹ ਵਿੱਚ ਪਾ ਕੇ ਰਾਮ ਲਾਲ ਨੇ ਸੂਟ ਕੇਸ ਦਾ ਢੱਕਣ ਖੋਲ੍ਹਿਆ। ਡੱਬੀ ਵਿੱਚੋਂ ਇੱਕ ਕਾਂਟਿਆਂ ਦੀ ਜੋੜੀ ਕੱਢ ਕੇ ਉਸ ਦੇ ਕੰਨੀਂ ਪਾਉਂਦਾ ਹੋਇਆ ਬੋਲਿਆ, "ਪਹਿਲੀ ਰੱਖੜੀ ਦਾ ਮੁੱਲ।" ਫਿਰ ਚੂੜੀਆਂ ਦੀ ਜੋੜੀ ਕੱਢ ਕੇ ਉਸ ਦੇ ਹੱਥੀਂ ਪਵਾਉਂਦਾ ਹੋਇਆ ਬੋਲਿਆ, "ਦੂਜੀ ਰੱਖੜੀ ਦਾ ਮੁੱਲ।" ਇਸ ਤੋਂ ਬਾਅਦ ਇੱਕ ਹਾਰ ਕੱਢ ਕੇ ਉਸ ਨੇ ਭੈਣ ਦੇ ਗਲ ਪਾਇਆ ਤੇ ਉਸ ਦੀ ਹੁੱਕ ਮੇਲਦਾ ਹੋਇਆ ਬੋਲਿਆ, "ਤੀਜੀ ਰੱਖੜੀ ਦਾ ਮੁੱਲ।" ਫਿਰ ਜੇਬ ਵਿੱਚੋਂ ਚਿੱਟੇ ਥੇਵੇ ਵਾਲੀ ਮੁੰਦਰੀ ਕੱਢ ਕੇ ਤੇ ਸੋਮਾ ਨੂੰ ਦੇ ਕੇ ਉਸਨੇ ਕਿਹਾ, "ਲਿਆ ਸੋਮਾ, ਮੇਰੀ ਗਹਿਣੇ ਰੱਖੀ ਹੋਈ ਚੀਜ਼।" ਉਸਨੇ ਸੋਮਾ ਦੀ ਉਂਗਲ 'ਚੋਂ ਉਹ ਲੋਹੇ ਦੀ ਮੁੰਦਰੀ ਕੱਢ ਕੇ ਤੇ ਇਹ ਸੋਨੇ ਦੀ ਪਾਈ। ਨਾਲ ਹੀ ਇੱਕ ਬਨਾਰਸੀ ਸਾੜੀ ਕੱਢ ਕੇ ਉਸ ਨੂੰ ਦਿੰਦਾ ਹੋਇਆ ਬੋਲਿਆ, "ਤੇ ਇਹ ਉਸ ਦਾ ਵਿਆਜ।" ਸੋਮਾ ਨੇ ਬੜੀ ਹੈਰਾਨੀ ਭਰੀ ਖੁਸ਼ੀ ਨਾਲ ਇਹ ਸਭ ਕੁਝ ਵੇਖਿਆ। ਲਾਡ ਭਰੀ ਨਜ਼ਰ ਨਾਲ ਉਸ ਵੱਲ ਤੱਕਦੀ ਹੋਈ ਬੋਲੀ, "ਭਾ, ਐਨਾ ਕੁਝ ਇੱਕੋ ਵੇਰੀ?" ਰਾਮ ਲਾਲ ਨੇ ਉਸ ਦੇ ਕਾਂਟੇ ਦੀ ਕੁੰਡੀ ਵਿੱਚੋਂ ਵਲ ਕੱਢਦਿਆਂ ਹੋਇਆਂ ਕਿਹਾ, "ਸੋਮਾ, 3 ਵਰ੍ਹਿਆਂ ਵਿੱਚ ਮੈਂ ਇਸ ਤੋਂ ਵਧੀਕ ਨਹੀਂ ਬਣਾ ਸਕਿਆ। ਮੇਰਾ ਖ਼ਿਆਲ ਹੈ ਤੂੰ ਭਰਾ ਦੀ ਇਹ ਤੁੱਛ ਭੇਟਾ ਹੀ ਕਬੂਲ ਕਰ ਲਵੇਂਗੀ।"
ਸੋਮਾ ਖੁਸ਼ੀ ਨਾਲ ਕੱਪੜਿਆਂ ਤੋਂ ਬਾਹਰ ਹੋ ਰਹੀ ਸੀ। ਭਰਾ ਦੇ ਕਾਲਰ ਤੋਂ ਪੱਲੇ ਨਾਲ ਘੱਟਾ ਝਾੜਦੀ ਹੋਈ ਬੋਲੀ, "ਤੇ ਚਾਚੀ ਲਈ?" "ਚਾਚੀ ਅਗਲਾ ਖਾਧਾ ਹੀ ਪਚਾਵੇ।" ਸੋਮਾ ਦਾ ਦਿਲ ਉਦਾਸ ਹੋ ਗਿਆ। ਉਹ ਬੋਲੀ, "ਨਾ ਵੀਰ ਵੇ, ਸਾਨੂੰ ਉਸਨੇ ਮਾਵਾਂ ਵਾਂਗ ਪਾਲਿਆ, ਇੰਜ ਨਾ ਆਖ। ਅਸੀਂ ਉਸ ਦੀਆਂ ਦੇਣੀਆਂ ਉਮਰ ਨਹੀਂ, ਸਾਰੀ ਉਮਰ ਨਹੀਂ ਦੇ ਸਕਦੇ।" ਇਤਨੀ ਨਿਰਮਾਣਤਾ, ਇਤਨਾ ਤਿਆਗ, ਇਹ ਵੇਖ ਕੇ ਰਾਮ ਲਾਲ ਦਾ ਦਿਲ ਪਿਆਰ ਵਿੱਚ ਘਿਰ ਕੇ ਪਾਣੀ ਵਰਗਾ ਹੋ ਗਿਆ। ਉਹ ਬੋਲਿਆ, "ਸੋਮਾ, ਤੂੰ ਤਾਂ ਸਾਖਿਆਤ ਦੇਵੀ ਏਂ, ਪਰ ਇਹ ਸਭ ਕੁਝ ਮੈਂ ਤੇਰੇ ਲਈ ਹੀ ਬਣਾਇਆ ਏ। ਹਰ ਕੋਈ ਇਹਨਾਂ ਚੀਜ਼ਾਂ ਦਾ ਹਿੱਸੇਦਾਰ ਨਹੀਂ ਹੋ ਸਕਦਾ। ਤੇ ਭਾ, ਇਹਨਾਂ ਚੀਜ਼ਾਂ ਦੀ ਮੈਂ ਮਾਲਕ ਹਾਂ। ਅਜੇ ਤੇ ਨਹੀਂ, ਉਸੇ ਦਿਨ ਤੋਂ ਜਿਸ ਦਿਨ ਤੋਂ ਮੈਨੂੰ ਇਹਨਾਂ ਦੇ ਬਣਾਉਣ ਦਾ ਖਿਆਲ ਫੁਰਿਆ ਸੀ।" ਇਸੇ ਵੇਲੇ ਚਾਚੀ ਵੀ ਅੰਦਰ ਆ ਗਈ, ਜੋ ਕਿਸੇ ਗੁਆਂਢਣ ਦੇ ਘਰ ਮਜ਼ਦੂਰੀ ਦੇ ਪੈਸੇ ਮੰਗਣ ਗਈ ਹੋਈ ਸੀ। ਰਾਮ ਲਾਲ ਦੇ ਦਿਲ ਵਿੱਚ ਅੱਜ ਵੀ ਗੁੱਸੇ ਦੀ ਅੱਗ ਬਲ ਰਹੀ ਸੀ ਤੇ ਉਸ ਦਾ ਖਿਆਲ ਸੀ ਕਿ ਚਾਚੀ ਵੱਲ ਤੱਕਾਂਗਾ ਵੀ ਨਹੀਂ। ਪਰ ਸੋਮਾ ਦੇ ਚੌਂ ਸ਼ਬਦਾਂ ਨੇ ਤੇ ਰਹਿੰਦਾ ਚਾਚੀ ਦੇ ਤਰਸਯੋਗ ਹੁਲੀਏ ਨੇ ਉਸ ਦੇ ਖਿਆਲਾਂ ਨੂੰ ਇੱਕਦਮ ਪਲਟਾ ਦਿੱਤਾ। ਉਹ ਚਾਚੀ ਦੇ ਪੈਰਾਂ ਤੇ ਡਿੱਗ ਪਿਆ। ਅੱਜ ਚਾਚੀ ਉਸ ਨੂੰ ਆਪਣੀ ਮਾਂ ਦੇ ਰੂਪ ਵਿੱਚ ਦਿਸ ਰਹੀ ਸੀ। ਬਿੰਦਰੋ ਨੇ ਉਸ ਨੂੰ ਛਾਤੀ ਨਾਲ ਲਾਇਆ। ਸੋਮਾ ਨੇ ਚੂੜੀਆਂ ਤੋਂ ਬਿਨਾਂ ਬਾਕੀ ਸਭ ਕੁਝ ਚਾਚੀ ਦੇ ਪੈਰਾਂ ਤੇ ਰੱਖ ਦਿੱਤਾ। ਰਾਮ ਲਾਲ ਨੇ ਇੱਕ ਵਾਰੀ ਅਚਰਜ ਭਰੀ ਨਜ਼ਰ ਨਾਲ ਭੈਣ ਵੱਲ ਤੱਕਿਆ, ਪਰ ਸੋਮਾ ਦੀਆਂ ਅੱਖਾਂ ਦੀ ਦਿਵ ਜੋਤ ਦੇ ਸਾਹਮਣੇ ਉਸ ਦਾ ਸਿਰ ਨਿਉ ਗਿਆ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਸੋਹਣੀ ਲੱਗੀ ਹੋਵੇਗੀ। ਕੱਲ੍ਹ ਫਿਰ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।